Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਅਸੀਂ ਹਮੇਸ਼ਾ ਇਹੀ ਮੰਗਦੇ ਹਾਂ ਰੱਬ ਕੋ ਕਿ ਪਰਮਾਤਮਾ ਸਾਨੂੰ ਤੰਦਰੁਸਤ ਰੱਖੀ। ਅਸੀਂ ਆਪਣੇ ਬਾਰੇ ਤਾਂ ਮੰਗਦੇ ਹੀ ਹਾਂ। ਖਾਲਸਾ ਜੀ, ਜੇ ਤੁਸੀਂ ਸਰਬੱਤ ਦਾ ਭਲਾ ਮੰਗਿਆ ਕਰੋ ਨਾ, ਤਾਂ ਇਸ ਨਾਲ ਜਦੋਂ Waheguru ਭਲਾ ਕਰਨ ਲੱਗੇਗਾ ਨਾ, ਤਾਂ ਤੁਹਾਡੇ ਤੋਂ ਸ਼ੁਰੂ ਕਰੇਗਾ, ਕਿਉਂਕਿ ਜਿਸ ਨੇ ਸਰਬੱਤ ਦਾ ਭਲਾ ਮੰਗਿਆ ਹੈ ਨਾ, ਉਸ ਦਾ ਭਲਾ Waheguru ਖੁਦ ਕਰਦੇ ਨੇ। ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਹੈ, ਉਹ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ। ਉਸ ਭੈਣ ਨੇ ਦੱਸਿਆ ਹੈ ਕਿ ਉਹਨਾਂ ਦੇ ਪਰਿਵਾਰ 'ਚ ਚਾਰ ਮੈਂਬਰ ਹਨ ਅਤੇ ਉਹ ਕਹਿੰਦੇ ਕਿ ਮੇਰੇ ਪੜ੍ਹਾਈ ਤੋਂ ਬਾਅਦ ਕਹਿੰਦੇ ਕਿ ਮੈਂ ਨਾ ਛੋਟੀ ਮੋਟੀ ਜੋਬ ਕਰਦੀ ਸੀ, ਹਜੇ ਮੇਰੀ ਮੈਰਿਜ ਨਹੀਂ ਸੀ ਹੋਈ। ਕਹਿੰਦੇ ਕਿ ਮਤਲਬ ਅੱਜ ਕੱਲ੍ਹ ਲੋਕ ਨਾ ਬਹੁਤ ਜ਼ਿਆਦਾ ਨੁਕਸ ਕੱਢਦੇ ਨੇ, ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਉਹ ਕਿਤੇ ਰੁਜ਼ਗਾਰ ਨਾ ਵੀ ਲੱਗਾ ਹੋਵੇ ਨਾ ਤਾਂ ਵੀ, ਅਤੇ ਲੱਗਾ ਹੋਵੇ ਤਾਂ ਵੀ, ਯਾਨੀ ਕਿ ਅੱਜ ਕੱਲ੍ਹ ਨੁਕਸ ਕੱਢਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ। ਕਿਸੇ 'ਚ ਅਗਰ ਦੋਸ਼ ਕੱਢਣਾ ਹੋਵੇ ਨਾ, ਤਾਂ ਸਾਰਿਆਂ ਦੀਆਂ ਉਂਗਲਾਂ ਬਰਾਬਰ ਉੱਠਦੀਆਂ ਨੇ। ਪਰ ਜੇ ਬੰਦੇ ਨੂੰ ਕਹਿ ਦਿੱਤਾ ਜਾਵੇ ਨਾ ਤੁਹਾਡੇ 'ਚ ਕਮੀ ਹੈ, ਤਾਂ ਉਹਨੇ ਕਹਿਣਾ ਨਾ ਨਾ, ਮੈਂ ਤਾਂ ਸਰਬ ਗੁਣ ਸੰਪੰਨ ਹਾਂ ਅਤੇ ਮੇਰੇ 'ਚ ਤਾਂ ਕੋਈ ਕਮੀ ਹੀ ਨਹੀਂ ਹੈ। ਉਹ ਭੈਣ ਨੇ ਸੁਣਾਉਣਾ ਕੀਤੀ ਹੈ ਆਪਣੀ ਦਾਸਤਾਂ ਕਿ ਮੇਰੀ ਮੈਰਿਜ ਨਹੀਂ ਸੀ ਹੋ ਰਹੀ, ਬਹੁਤ ਦੋ ਤਿੰਨ ਸਾਲ ਹੋ ਗਏ ਸੀ ਵੀ ਪੜ੍ਹਾਈ ਖਤਮ ਹੋ ਗਈ ਸੀ, ਜੋਬ ਕਰਦੀ ਸੀਗੀ ਅਤੇ ਕਹਿੰਦੇ ਕਿ ਮੇਰੀ ਮੈਰਿਜ ਨਹੀਂ ਸੀ ਹੋ ਰਹੀ ਅਤੇ ਕੋਈ ਵੀ ਰਿਸ਼ਤਾ ਆਉਂਦਾ ਸੀ ਅਤੇ ਕੁਛ ਨਾ ਕੁਛ ਅੜਚਨ ਪੈ ਜਾਂਦੀ ਸੀ। ਕਿਵੇਂ ਕੋਈ ਜਿਵੇਂ ਵੀ ਕੁੜੀ ਸੋਹਣੀ ਨਹੀਂ ਹੈ, ਕੁੜੀ ਜ਼ਿਆਦਾ ਉਮਰ ਦੀ ਹੋ ਗਈ ਹੈ, ਕੁੜੀ ਇੱਦਾਂ। ਅਤੇ ਦੇਖੋ, ਕਿਸੇ ਨੇ ਉਹਦੇ ਗੁਣਾਂ ਵੱਲ ਨਹੀਂ ਦੇਖਣਾ ਵੀ ਇੰਨੀ ਉਮਰ ਦੇ ਹੋਣ ਤੱਕ ਉਹਨੇ ਕੀ ਕੀ ਐਕਸਪੀਰੀਅੰਸ ਕੀਤੇ ਨਾ, ਮਤਲਬ ਲਾਈਫ 'ਚ ਵੀ ਕਿੰਨਾ ਕੁ ਉਹਨੇ ਸਟਰਗਲ ਕੀਤਾ ਹੈ, ਪੜ੍ਹਾਈ ਕੀਤੀ ਹੈ, ਕੋਈ ਜੋਬ ਕਰ ਰਹੀ ਹੈ, ਕੋਈ ਕੋਰਸ ਕਰ ਰਹੀ ਹੈ, ਵੀ ਮਤਲਬ ਛੋਟੇ ਛੋਟੇ ਕੋਰਸ ਕਰਕੇ ਹੀ ਬੰਦਾ ਵੱਡੇ ਕੋਰਸ ਤੱਕ ਪਹੁੰਚਦਾ ਹੈ, ਵੀ ਉਹਨੇ ਇੰਨਾ ਸਟਰਗਲ ਕੀਤਾ ਹੈ ਲਾਈਫ 'ਚ। ਇਸ ਨੂੰ ਕੋਈ ਨਹੀਂ ਦੇਖਦਾ, ਬਸ ਇੱਕ ਦੇਖਦੇ ਹਨ ਕੁੜੀ ਸੋਹਣੀ ਹੋਵੇ, ਚਾਹੇ ਉਹ ਜਿਵੇਂ ਮਰਜ਼ੀ ਹੋਵੇ, ਸੋਹਣੀ ਹੋਵੇ। ਉਹ ਭੈਣ ਨੇ ਦੱਸਿਆ ਹੈ ਕਿ ਕਹਿੰਦੇ ਕਿ ਵੀ ਮਤਲਬ ਉਹਨਾਂ ਦਾ ਰੰਗ ਥੋੜ੍ਹਾ ਸਾਂਵਲਾ ਹੀ ਸੀ ਅਤੇ ਕੋਈ ਰਿਸ਼ਤਾ ਵੀ ਨਹੀਂ ਹੋ ਰਿਹਾ ਸੀ। ਕਹਿੰਦੇ ਥੋੜ੍ਹੀ ਮੈਂ ਦੁਖੀ ਵੀ ਸੀ ਕਿ ਹਾਂ ਰਿਸ਼ਤੇ ਨਹੀਂ ਹੋ ਰਹੇ। ਕਹਿੰਦੇ ਕਿ ਅਸੀਂ ਮੈਂ ਗੁਰੂ ਨੂੰ ਮੰਨਣ ਵਾਲੀ ਸੀ, ਮੈਂ ਗੁਰੂ 'ਤੇ ਪੂਰਾ ਵਿਸ਼ਵਾਸ ਕਰਦੀ। ਕਹਿੰਦੇ ਮੇਰੀ ਪੜੋ ਮੇਰੇ ਆਸ ਪਾਸ ਜਿਹੜੇ ਗੁਆਂਢੀ ਸੀ ਅਤੇ ਮੇਰੀ ਮੰਮਾ ਨੇ ਉਹਨਾਂ ਨੂੰ ਕੁਛ ਪੁੱਛਿਆ ਵੀ ਰਿਸ਼ਤਾ ਨਹੀਂ ਹੋ ਰਿਹਾ, ਵੀ ਕੋਈ ਅੜਚਨ ਹੋਵੇ, ਕਿਸੇ ਨੇ ਕੋਈ ਵਹਿਮ ਪਾ ਤਾ, ਕੋਈ ਵੀ ਕਿਸੇ ਨੇ ਇਹਦਾ ਵਿਆਹ ਵਾਲੇ ਲਗਨ ਬੰਨੇ ਨੇ, ਕਿਸੇ ਨੇ ਕੋਈ ਵਹਿਮ ਪਾ ਤਾ ਵੀ ਕਿਵੇਂ। ਅਤੇ ਕਹਿੰਦੇ ਕਿ ਮੇਰੀ ਮੰਮੀ ਨੂੰ ਬੜਾ ਦੁੱਖ ਜਿਹਾ ਲੱਗਣਾ ਕਰਨਾ ਵੀ ਹਾਏ ਅਸੀਂ ਤਾਂ ਕਿਸੇ ਦਾ ਕਦੇ ਮਾੜਾ ਨਹੀਂ ਕੀਤਾ ਅਤੇ ਕੋਈ ਸਾਡਾ ਮਾੜਾ ਕਰੇ। ਕਹਿੰਦੇ ਕਿ ਮੇਰੀ ਮੰਮੀ ਨੇ ਨਾ ਇੱਕ ਪੰਡਿਤ ਕੋਲ ਗਏ, ਪੰਡਤ ਨੇ ਵੀ ਬਹੁਤ ਟੋਟਕੇ ਉਪਾਏ ਦੱਸੇ, ਕਹਿੰਦੇ ਉਹ ਵੀ ਕੀਤੇ। ਹੌਲੀ ਹੌਲੀ ਰੋਜ਼ ਉਹ ਕਹਿੰਦਾ ਇਕਤਾਲੀ ਦਿਨਾਂ ਦੇ ਵਿੱਚ ਇੱਦਾਂ ਹੋਏਗਾ। ਫਿਰ ਕਹਿੰਦੇ ਕਿ ਅਸੀਂ ਵੇਟ ਕੀਤਾ ਵੀ ਚਲੋ ਮਨ, ਪਰ ਕਹਿੰਦੇ ਨਾ ਟਿਕਦਾ ਨਹੀਂ ਸੀਗਾ। ਜਦੋਂ ਕਹਿੰਦੇ ਕੋਈ ਵੀ ਕੰਮ ਕਰੇ ਨਾ ਬੰਦਾ, ਮਨ ਟਿਕ ਜੇ ਨਾ, ਇਹ ਮਨ ਹੀ ਹੈ ਜੋ ਸਾਨੂੰ ਚੰਗੇ ਪਾਸੇ ਲਾਉਂਦਾ ਹੈ ਅਤੇ ਮਾੜੇ ਪਾਸੇ ਲਾਉਂਦਾ ਹੈ। ਇਹ ਮਨ ਹੀ ਹੈ ਜੇ ਗੁਰਬਾਣੀ ਨਾਲ ਜੁੜ ਜਾਵੇ ਤਾਂ ਬੰਦਾ ਪਾਰ ਹੋ ਜਾਂਦਾ ਹੈ। ਇਹ ਮਨ ਹੀ ਹੈ ਜੇ ਨਿੰਦਿਆ ਵੱਲ ਜੁੜ ਜਾਵੇ ਤਾਂ ਨਿੰਦਿਆ ਵਾਲਾ ਹੀ ਹੋ ਜਾਂਦਾ ਹੈ। ਉਹਦੇ ਸਾਰੇ ਪਾਪ, ਉਹਦੇ ਕੀਤੇ ਹੋਏ ਪੁੰਨ ਵੀ ਨਾ ਪਾਪਾਂ ਵਿੱਚ ਬਦਲ ਜਾਂਦੇ ਨੇ। ਉਹ ਭੈਣ ਕਹਿੰਦੇ ਕਿ ਚਲੋ ਅਸੀਂ ਪੰਡਤ ਦੀ ਉਸ ਗੱਲ ਨੂੰ ਮੰਨਿਆ ਵੀ ਕਹਿੰਦਾ ਸੀ ਕਿ ਸਵਾ ਮਹੀਨੇ ਤੱਕ, ਚਾਲੀ ਦਿਨਾਂ ਤੱਕ ਤੁਸੀਂ ਇੰਝ ਕਰਨਾ। ਕਹਿੰਦੇ ਮੈਂ ਉੱਦਾਂ ਹੀ ਕਰਦੀ ਰਹੀ, ਪਰ ਕਹਿੰਦੇ ਕੋਈ ਫਰਕ ਨਹੀਂ ਪਿਆ। ਕੋਈ ਇੱਕ ਰਿਸ਼ਤਾ ਤਾਂ ਆਇਆ ਸੀ, ਬਹੁਤ ਖੁਸ਼ ਹੋਏ ਕਿ ਪੰਡਤ ਦੀ ਗੱਲ ਸੱਚ ਹੋ ਗਈ ਹੈ। ਅਤੇ ਕਹਿੰਦੇ ਜਦੋਂ ਉਹ ਰਿਸ਼ਤਾ ਆਇਆ ਨਾ, ਉਹਨਾਂ ਦੀਆਂ ਬਹੁਤ ਜ਼ਿਆਦਾ ਡਿਮਾਂਡਾਂ ਸੀਗੀਆਂ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਲਾਲਚ ਬਹੁਤ ਵੱਧ ਗਿਆ ਹੈ ਲੋਕਾਂ ਦਾ। ਇਹ ਨਹੀਂ ਦੇਖਦੇ ਕਿ ਕੋਈ ਗਰੀਬ ਹੈ ਹੀ ਅਤੇ ਕੋਈ ਅਮੀਰ ਹੈ। ਜਿਹੜਾ ਅਮੀਰ ਹੈ ਉਹਨੇ ਤਾਂ ਚਲੋ ਕਰਨਾ ਹੀ ਹੈ, ਜਿਹੜਾ ਗਰੀਬ ਹੈ ਉਹ ਵੀ ਕਰਜ਼ਾ ਲੈ ਕੇ ਆਪਣੀ ਕੁੜੀ ਨੂੰ ਵਿਆਹ ਦੇਣਾ, ਭਾਵੇਂ ਬਾਅਦ ਵਿੱਚ ਉਹ ਰੋਲੀ ਜਾਣ। ਨਾ ਤਾਂ ਉਹਨਾਂ ਦੀ ਕੁੜੀ ਵੱਸਦੀ ਹੈ ਅਤੇ ਨਾ ਹੀ ਕੁਛ। ਇਸੇ ਤਰ੍ਹਾਂ ਇਹਦਾ ਅੱਧੇ ਤੋਂ ਜ਼ਿਆਦਾ ਪਰਿਵਾਰ ਤਾਂ ਉੱਜੜ ਹੀ ਜਾਂਦੇ ਨੇ ਵੀ ਕਰਜ਼ਾ ਚੁੱਕ ਲਿਆ ਵੀ ਚਲੋ ਕੁੜੀ ਵਿਆਹ ਤੀ, ਕੁੜੀ ਖੁਸ਼ ਰਹੇ। ਮਾਂ ਬਾਪ ਆਪਣੇ ਬੱਚੇ ਲਈ ਬਹੁਤ ਕੁਛ ਸੋਚਦੇ ਨੇ, ਪਰ ਇੱਕ ਗੱਲ, ਜੇ ਉਸ Waheguru ਨੇ ਧੀ ਬਣਾਈ ਹੈ, ਉਹਦੀ ਕਿਸਮਤ ਵੀ ਉਹਨੇ ਖੁਦ ਲਿਖੀ ਹੈ, ਅਤੇ ਜੇ ਕੋਈ ਮੁੰਡਾ ਬਣਾਇਆ ਹੈ, ਉਹਦੀ ਕਿਸਮਤ ਵੀ ਉਸਨੇ ਖੁਦ ਲਿਖੀ ਹੈ। ਕਿਸੇ ਦੀ ਕਿਸਮਤ ਵਿੱਚ ਕੀ ਹੈ, ਇਹ ਸਭ ਕੁਛ ਉਹ ਜਾਣੀ ਜਾਣ ਜਾਣਦਾ ਹੈ। ਅਸੀਂ ਆਪਣੇ ਖੁਦ ਦੁਆਰਾ ਬਣਾਏ ਗਏ ਬਾਬਿਆਂ ਤੋਂ ਕੀ ਪੁੱਛਣ ਚਲੇ ਜਾਂਦੇ ਹਾਂ ਵੀ ਮੇਰੀ ਕਿਸਮਤ ਦੱਸ। ਕੀ ਉਹਨਾਂ ਨੂੰ ਆਪਣਾ ਪਤਾ ਹੈ ਕਿ ਉਹਨਾਂ ਦਾ ਅੰਤਲਾ ਸਮਾਂ ਕਦੋਂ ਆਉਣਾ ਹੈ? ਕੀ ਉਹਨਾਂ ਨੂੰ ਕੁਛ ਇਹ ਪਤਾ ਹੈ? ਪਰ ਨਹੀਂ, ਉਹਨਾਂ ਨੂੰ ਆਪਣੇ ਬਾਰੇ ਤਾਂ ਕੁਛ ਨਹੀਂ ਪਤਾ ਹੋਊਗਾ, ਉਹ ਸਾਨੂੰ ਸਾਡੇ ਬਾਰੇ ਕੀ ਦੱਸਣਗੇ, ਉਹ ਸਾਨੂੰ ਸਾਡੇ ਬਾਰੇ ਕੀ ਗ ਗਿਆਨ ਦੇਣਗੇ। ਪਰ ਅਸੀਂ ਫਿਰ ਵੀ ਉਹਨਾਂ ਦੇ ਪਿੱਛੇ ਲੱਗ ਕੇ ਆਪਣਾ ਟਾਈਮ, ਆਪਣਾ ਪੈਸਾ ਖਰਾਬ ਕਰਦੇ ਹਾਂ। ਸਾਨੂੰ ਇਹ ਹੈ ਕਿ ਪਤਾ ਨਹੀਂ ਉਹ ਸਾਡੀ ਜੀਵਨ ਦੀ ਕਿਹੜੀ ਮੁਸ਼ਕਿਲ ਦਾ ਹੱਲ ਕਰ ਦੇਣਗੇ, ਪਰ ਉਹ ਹੱਲ ਕਰਨ ਦੀ ਵਜ੍ਹਾ ਨਾਲ ਹੋਰ ਵਿਗਾੜ ਦਿੰਦੇ ਨੇ। ਇਸ ਕਰਕੇ ਗੁਰਬਾਣੀ 'ਤੇ ਵਿਸ਼ਵਾਸ ਕਰੋ, ਗੁਰਬਾਣੀ 'ਤੇ ਵਿਸ਼ਵਾਸ ਰੱਖੋ, ਕਿਉਂਕਿ ਜੇ ਬੰਦਾ ਗੁਰਬਾਣੀ 'ਤੇ ਵਿਸ਼ਵਾਸ ਕਰਦਾ ਹੈ, ਪਾਠ ਕਰਦਾ ਹੈ ਨਾ, ਰੱਬ ਉਹਦੀ ਤਪੱਸਿਆ ਦਾ ਫਲ ਉਸ ਨੂੰ ਜ਼ਰੂਰ ਦਿੰਦਾ ਹੈ ਕਿ ਉਸਨੇ ਇੰਨਾ ਪਰੀਕਸ਼ਣ ਕੀਤਾ ਹੈ, ਉਹਨੇ ਇੰਨੀ ਮਿਹਨਤ ਕੀਤੀ ਹੈ ਮੇਰੇ ਤੱਕ ਪਹੁੰਚਣ ਨੂੰ। ਅਤੇ ਫਿਰ ਉਹ ਆਪਣੇ ਬੰਦਿਆਂ ਦੀ ਹਮੇਸ਼ਾ। ਕਹਿੰਦੇ ਕਿ ਮਨ 'ਚ ਨਾ ਬਹੁਤ ਦੁੱਖ ਹੋਣਾ ਕਿ ਹੇ Waheguru, ਮੇਰਾ ਵੀ ਕਿਤੇ ਰਿਸ਼ਤਾ ਹੋ ਜਾਵੇ। ਕਹਿੰਦੇ ਮੈਂ ਮਨੋ ਮਨ ਸੋਚਣਾ ਵੀ ਪਤਾ ਨਹੀਂ ਮੇਰੀ ਕਿਸਮਤ 'ਚ ਵਿਆਹ ਦਾ ਯੋਗ ਹੈਗਾ ਵੀ ਇਹ ਕਿ ਨਹੀਂ। ਕਹਿੰਦੇ ਮੈਂ ਬਹੁਤ ਪਰੇਸ਼ਾਨ ਰਹਿਣ ਲੱਗ ਗਈ। ਹੌਲੀ ਹੌਲੀ ਕਹਿੰਦੇ ਮੈਂ ਨਾ ਬਾਹਰ ਜਾਣਾ ਵੀ ਬੰਦ ਕਰਤਾ, ਕਿਉਂਕਿ ਲੋਕ ਬਹੁਤ ਹੀ ਗਲਤ ਨਿਗਾਹ ਨਾਲ ਵੇਖਦੇ ਸੀ ਕਿ ਪਤਾ ਨਹੀਂ ਇਸ ਕੁੜੀ ਦਾ ਵਿਆਹ ਹੋਣਾ ਵੀ ਹੈ ਕਿ ਨਹੀਂ। ਕਹਿੰਦੇ ਮੈਂ ਨਾ ਗੁਰਦੁਆਰਾ ਸਾਹਿਬ ਨਾ ਸੇਵਾ ਕਰਨੀ ਸ਼ੁਰੂ ਕੀਤੀ।
ਆਪਣੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਕਹਿੰਦੇ ਮੈਂ ਜਾਂਦੀ, ਮੈਂ ਕਹਿੰਦੇ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਵਾਉਂਦੀ ਅਤੇ ਗੁਰੂ ਦੇ ਘਰ ਝਾੜੂ ਦੀ ਸੇਵਾ ਲਾਈ। ਮੈਂ ਆਪਣੇ ਮਨ ਤੋਂ ਹੀ, ਮੈਨੂੰ ਕਿਸੇ ਨੇ ਨਹੀਂ ਦੱਸਿਆ ਸੀ, ਮੈਨੂੰ ਮਨ ਨੂੰ ਸ਼ਾਂਤੀ ਮਿਲਦੀ, ਮੈਂ ਖੁਸ਼ ਹੁੰਦੀ ਉੱਥੇ ਜਾ ਕੇ। ਜੇ ਮੇਰਾ ਦਿਲ ਕਰਦਾ ਤਾਂ ਕਦੇ ਕਦੇ ਮੈਂ ਰੋਣ ਵੀ ਲੱਗ ਜਾਂਦੀ। ਇਹ ਕਹਿੰਦੇ ਕਿ ਮੇਰੇ ਖੁਦ ਦਾ ਐਕਸਪੀਰੀਅੰਸ ਸੀਗਾ ਕਿ ਮੈਂ ਨਾ ਗੁਰਦੁਆਰਾ ਸਾਹਿਬ ਜਾਂਦੀ, ਗੁਰੂ ਅੱਗੇ ਆਪਣਾ ਦੁੱਖ ਫੋਲਦੀ, ਕਿਉਂਕਿ ਅੱਜ ਕੱਲ੍ਹ ਕਿਸੇ ਅੱਗੇ ਫੋਲਿਆ ਹੋਇਆ ਦੁੱਖ ਉਹ ਬਹੁਤ ਮਜ਼ਾਕ ਉਡਾਉਂਦਾ ਹੈ, ਮਜ਼ਾਕ ਉਡਾ ਦਿੰਦਾ ਹੈ ਅਤੇ ਬੰਦੇ ਨੂੰ ਕੁਛ ਸਮਝ ਨਹੀਂ ਆਉਂਦਾ ਵੀ ਉਹ ਕਿਸ ਨਾਲ ਆਪਣੇ ਦਿਲ ਦੀ ਗੱਲ ਕਰੇ। ਆਪਣੇ ਮਾਂ ਬਾਪ ਖੁਦ ਦੇ ਦੁਖੀ ਸੀ, ਉਹਨਾਂ ਨਾਲ ਗੱਲ ਨਹੀਂ ਸੀ ਕਰ ਸਕਦੀ ਕਿਉਂਕਿ ਉਹ ਤਾਂ ਖੁਦ ਦੁਖੀ ਸੀ। ਉਹਨਾਂ ਨੂੰ ਪਤਾ ਲੱਗਦਾ ਕਿ ਇੰਨਾ ਉਹਨਾਂ ਦਾ ਬੱਚਾ ਇੰਨਾ ਟੁੱਟਿਆ ਹੋਇਆ ਹੈ ਵੀ ਅੰਦਰੋਂ ਇੰਨਾ ਕਮਜ਼ੋਰ ਹੋ ਚੁੱਕਿਆ। ਜਦੋਂ ਬੰਦੇ ਨੂੰ ਕੋਈ ਦੁੱਖ ਆਉਂਦਾ ਨਾ ਤਾਂ ਬੰਦਾ ਖੁਦ ਹੀ ਕਮਜ਼ੋਰ ਹੋ ਜਾਂਦਾ ਹੈ, ਉਸਨੂੰ ਕੁਛ ਨਹੀਂ ਸਮਝ ਆਉਂਦੀ ਵੀ ਕੀ ਕਰੇ ਅਤੇ ਕੀ ਨਾ ਕਰੇ, ਕਿਸ ਤਰ੍ਹਾਂ ਉਹ ਖੁਸ਼ ਰਹਿ ਸਕਦਾ ਹੈ। ਇਸ ਤਰ੍ਹਾਂ ਕਹਿੰਦੇ ਕਿ ਨਾ ਮੈਂ ਬਹੁਤ ਡਿਪਰੈਸ਼ਨ 'ਚ ਚਲੀ ਗਈ, ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਮੈਂ ਕੀ ਕਰਾਂ ਅਤੇ ਕੀ ਨਾ। ਕਹਿੰਦੇ ਕਿ ਇੱਕ ਦਿਨ ਨਾ ਕਹਿੰਦੇ ਮੈਂ ਸੇਵਾ ਕਰਦੇ ਕਰਦੇ ਨਾ ਕਹਿੰਦੇ ਕਿ ਮੈਨੂੰ ਇੱਕ ਆਂਟੀ ਨੇ ਨਾ ਵੈਸੇ ਹੀ ਮਜ਼ਾਕ ਕੀਤਾ ਕਿ ਪੁੱਤ ਹੁਣ ਵਿਆਹ ਦੀ ਉਮਰ ਹੋ ਗਈ ਹੈ, ਹੁਣ ਤੂੰ ਵਿਆਹ ਕਰਾ ਲੈ। ਕਹਿੰਦੇ ਜਦੋਂ ਉਹਨਾਂ ਨੇ ਆਹ ਗੱਲ ਕੀਤੀ ਨਾ, ਕੀਤੀ ਤਾਂ ਉਹਨਾਂ ਨੇ ਚਲੋ ਮਜ਼ਾਕ 'ਚ ਸੀ ਵੀ ਪਤਾ ਨਹੀਂ ਸ਼ਾਇਦ ਕੁੜੀ ਨਹੀਂ ਵਿਆਹ ਕਰਾਉਂਦੀ ਜਾਂ ਕੀ ਗੱਲ ਹੈ। ਕਹਿੰਦੇ ਪਰ ਮੇਰੇ ਅੰਦਰੋਂ ਦੀ ਇੰਨੀ ਠੇਸ ਪਹੁੰਚੀ, ਕਹਿੰਦੇ ਉਸ ਦਿਨ ਨਾ ਮੈਂ ਗੁਰਦੁਆਰਾ ਸਾਹਿਬ ਜਾ ਕੇ ਬਹੁਤ ਰੋਈ, ਇੰਨਾ ਜ਼ਿਆਦਾ ਰੋਈ ਨਾ ਕਿ ਮੈਨੂੰ ਖੁਦ ਨੂੰ ਸਮਝ ਨਹੀਂ ਸੀ ਆ ਰਿਹਾ ਵੀ ਮੈਂ ਹੁਣ ਕੀ ਕਰਾਂ। ਕਹਿੰਦੇ ਮੈਂ ਬਹੁਤ ਦੁਖੀ ਸੀ। ਕਹਿੰਦੀ ਮੈਂ ਰੱਬ ਅੱਗੇ ਨਾ ਇੱਕ ਮਤਲਬ ਕਸਮ ਜਿਹੀ ਖਾਧੀ ਕਿ Waheguru, ਜੋ ਹੁਣ ਤੂੰ ਮੇਰੀ ਕਿਸਮਤ 'ਚ ਲਿਖਿਆ ਹੈ ਨਾ, ਉਹ ਤੂੰ ਹੀ ਕਰਨਾ ਹੈ, ਹੁਣ ਮੈਂ ਕਿਸੇ ਹੋਰ ਦਾ ਦਰ ਨਹੀਂ ਮੱਲਣਾ। ਕਹਿੰਦੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ, ਘਰ ਆ ਕੇ ਜੋਤ ਜਗਾਈ। ਕਹਿੰਦੇ ਚੁਪਹਿਰਿਆਂ ਬਾਰੇ ਹਜੇ ਮੈਨੂੰ ਕੁਝ ਪਤਾ ਨਹੀਂ ਸੀਗਾ। ਕਹਿੰਦੇ ਮੈਂ ਫੋਨ ਦੇਖਦੀ ਦੇਖਦੀ ਇੱਦਾਂ ਟੈਨਸ਼ਨ ਦੇ ਵਿੱਚ ਮੈਨੂੰ ਇੱਕ ਵੀਡੀਓ ਆਈ ਚੁਪਹਿਰਾ ਸਾਹਿਬ ਦੀ। ਕਹਿੰਦੇ ਕਿ ਮੈਂ ਉਹ ਵੀਡੀਓ ਸੁਣੀ ਪੂਰੀ ਤਰ੍ਹਾਂ। ਜਦੋਂ ਕਹਿੰਦੇ ਮੈਂ ਵੀਡੀਓ ਸੁਣ ਰਹੀ ਸੀ ਨਾ, ਮੈਨੂੰ ਐਵੇਂ ਲੱਗ ਰਿਹਾ ਸੀ ਕਿ Waheguru ਦਾ ਨਾ ਇੱਕ ਸੰਕੇਤ ਹੈ ਵੀ ਜਿੱਦਾਂ ਮੈਨੂੰ ਇੱਕ ਉਦਾਹਰਣ ਮਿਲ ਗਈ ਹੈ ਕਿ ਬੱਚੇ ਵੀ ਆਹਾ। ਕਹਿੰਦੇ ਉਸ ਦਿਨ ਤੋਂ ਬਾਅਦ ਨਾ ਮੈਂ ਚੁਪਹਿਰੇ YouTube 'ਤੇ ਜਿਵੇਂ ਸੁਣਿਆ ਸੀ ਨਾ, ਮੈਂ ਉਵੇਂ ਹੀ ਕਰਨਾ ਸ਼ੁਰੂ ਕਰਤਾ। ਕਹਿੰਦੇ ਸੰਡੇ ਵਾਲੇ ਦਿਨ ਸੀ, ਮੈਂ ਇਸ਼ਨਾਨ ਕੀਤਾ, ਮੈਂ ਘਰੇ ਹੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਜੋਤ ਲਾਈ ਅਤੇ ਚੁਪਹਿਰਾ ਸਾਹਿਬ ਕੱਟਣ ਲੱਗ ਗਈ। ਅੱਜ ਕੱਲ੍ਹ ਟੈਕਨੀਕ ਇੰਨੀ ਹੈ ਕਿ ਜੋ ਆਪਾਂ ਨੂੰ ਬਾਹਰੋਂ ਪਤਾ ਲੱਗਣਾ ਹੈ ਕਿਸੇ ਤੋਂ, ਉਹ ਆਪਾਂ ਨੂੰ ਘਰ ਬੈਠੇ ਹੀ ਪਤਾ ਲੱਗ ਜਾਂਦਾ ਹੈ। ਕਹਿੰਦੇ ਕਿ ਮੈਂ ਸੱਚੀ ਸ਼ਰਧਾ ਅਤੇ ਲਗਨ ਨਾਲ ਪੰਜ ਐਤਵਾਰ ਚੁਪਹਿਰਾ ਕੱਟਿਆ। ਕਹਿੰਦੇ ਛੇਵਾਂ ਐਤਵਾਰ ਸੀ, ਮੈਂ ਚੁਪਹਿਰਾ ਸਾਹਿਬ ਵਾਸਤੇ ਬੈਠਣ ਹੀ ਲੱਗੀ ਸੀ, ਸਾਡੇ ਘਰ ਦੇ ਅੱਗੇ ਨਾ ਇੱਕ ਗੱਡੀ ਆ ਕੇ ਖੜ੍ਹੀ ਹੋਈ ਅਤੇ ਸਾਨੂੰ ਤਾਂ ਉਹਨਾਂ ਦੇ ਨਾਲ ਕੋਈ ਜਾਣ ਪਛਾਣ ਵੀ ਨਹੀਂ ਸੀਗੀ ਵੀ ਕੌਣ ਹੈ, ਅਤੇ ਕਹਿੰਦੇ ਉਹ ਸਾਡਾ ਗੇਟ ਖੜਕਾਉਣ ਲੱਗ ਗਏ। ਕਹਿੰਦੇ ਮੇਰੀ ਮੰਮਾ ਬਾਹਰ ਨਿਕਲੇ, ਮੇਰੇ ਮਾਤਾ ਜੀ ਨੇ ਪੁੱਛਿਆ ਹਾਂਜੀ। ਕਹਿੰਦੇ ਉਹ ਨਾ ਜਿਹੜੀ ਆਂਟੀ ਨੇ ਮੈਨੂੰ ਕਿਹਾ ਸੀਗਾ ਨਾ ਕਿ ਵਿਆਹ ਵਾਸਤੇ, ਉਸੇ ਆਂਟੀ ਦੇ ਰਿਸ਼ਤੇਦਾਰ ਸੀ ਅਤੇ ਉਹਨਾਂ ਨੇ ਕਿਹਾ ਸੀ ਕੁੜੀ ਵੀ, ਮਤਲਬ ਦੱਸਿਆ ਸੀ ਕੁੜੀ ਬਾਰੇ। ਕਹਿੰਦੇ ਕਿ ਉਹਨਾਂ ਨੇ ਜਦੋਂ ਮੈਨੂੰ ਵੇਖਿਆ ਨਾ ਵੀ ਹਾਂ ਵੀ ਚਲੋ ਮੈਨੂੰ ਕੀ ਪਤਾ ਸੀ ਕਿ ਉਹ ਮੇਰੇ ਰਿਸ਼ਤੇ ਵਾਸਤੇ ਆਏ ਨੇ। ਅਤੇ ਕਹਿੰਦੇ ਕਿ ਅਤੇ ਕਹਿੰਦੇ ਕਿ ਮੈਂ ਨਾ ਅਚਾਨਕ ਉਹਨਾਂ ਨੂੰ ਪਾਣੀ ਦਿੱਤਾ ਇੱਦਾਂ ਹੀ, ਮੈਨੂੰ ਕੁਝ ਨਹੀਂ ਪਤਾ ਸੀ ਕਿ ਉਹ ਮੇਰੇ ਹੀ ਰਿਸ਼ਤੇ ਵਾਸਤੇ ਆਏ ਨੇ। ਕਹਿੰਦੇ ਚਲੋ ਉਹ ਬੈਠੇ ਸੀ, ਪਾਣੀ ਪਿਆਇਆ, ਚਾਹ ਪਿਆਈ। ਕਹਿੰਦੇ ਥੋੜ੍ਹੀ ਕੁ ਦੇਰ ਵਾਸਤੇ ਨਾ ਉਹਨਾਂ ਨੇ ਮੇਰੇ ਬਾਰੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਕਿ ਵੀ ਮੈਂ ਅਸੀਂ ਤੁਹਾਡੇ ਘਰ ਇੱਕ ਕੰਮ ਵਾਸਤੇ ਆਏ ਹਾਂ ਜੋ ਕਿ ਬਹੁਤ ਜ਼ਰੂਰੀ ਹੈ ਅਤੇ ਤੁਹਾਡੇ ਨਾਲ ਕਰਨੀ ਹੈ। ਕਹਿੰਦੇ ਮੇਰੀ ਮੰਮੀ ਵੀ ਟੈਨਸ਼ਨ 'ਚ ਪੈ ਗਈ ਵੀ ਕਿ ਸਾਡੇ ਨਾਲ ਕਿਹੜਾ ਕੰਮ ਆ, ਅਸੀਂ ਇਹਨਾਂ ਨੂੰ ਜਾਣਦੇ ਨਹੀਂ ਹੈਗੇ। ਫਿਰ ਕਹਿੰਦੇ ਉਹਨਾਂ ਨੇ ਆਂਟੀ ਬਾਰੇ ਦੱਸਿਆ ਵੀ ਅਸੀਂ, ਕਹਿੰਦੇ ਕਿ ਮੈਂ ਉਹਦੀ ਨਾ ਭੂਆ ਜੀ ਹਾਂ, ਵੀ ਤੁਹਾਡੇ ਪੜੋਸ 'ਚ ਜਿਹੜੇ ਰਹਿੰਦੇ ਨੇ ਉਹਨਾਂ ਦੀ ਭੂਆ ਜੀ। ਇੰਨੇ ਚਿਰ ਨੂੰ ਉਹ ਕਹਿੰਦੇ ਉਹ ਆਂਟੀ ਜੀ ਵੀ ਆ ਗਏ। ਉਹਨਾਂ ਨੇ ਗੱਲ ਪਹਿਲਾਂ ਹੀ ਕੀਤੀ ਹੋਈ ਸੀ, ਦੱਸਿਆ ਹੋਇਆ ਸੀ ਕਿ ਕੁੜੀ ਚੰਗੀ ਹੈ ਅਤੇ ਗੁਰਦੁਆਰਾ ਸਾਹਿਬ ਨਾਲ ਵੀ ਲਗਨ ਹੈ। ਕਹਿੰਦੇ ਕਿ ਉਹਨਾਂ ਨੇ ਆਪਣੇ ਬੇਟੇ ਵਾਸਤੇ ਮੇਰਾ ਹੱਥ ਮੰਗਿਆ ਅਤੇ ਕਹਿੰਦੇ ਕਿ ਮੇਰੀ ਮੰਮਾ ਦੀ ਅੱਖਾਂ ਵਿੱਚੋਂ ਹੰਝੂ ਆ ਗਏ ਵੀ ਐਵੇਂ ਖੁਦ ਚੱਲ ਕੇ ਰਿਸ਼ਤਾ ਭੇਜਿਆ ਹੈ ਬਾਬਾ ਜੀ ਨੇ, ਮਨ 'ਚ ਤਾਂ ਇਹੀ ਸੋਚਦਾ ਹੈ ਬੰਦਾ। ਕਹਿੰਦੇ ਕਿ ਚਲੋ ਉਹਨਾਂ ਦਾ ਬੇਟਾ ਇੰਜੀਨੀਅਰਿੰਗ ਕਰਦਾ ਸੀ, ਗੁਰਸਿੱਖ ਸੀ। ਕਹਿੰਦੇ ਉਹਨਾਂ ਨੂੰ ਇਹ ਨਹੀਂ ਸੀ ਮਤਲਬ ਕਿ ਕੁੜੀ ਸੋਹਣੀ ਹੈ, ਗੋਰੀ ਹੈ ਜਾਂ ਕੀ ਹੈ, ਉਹਨਾਂ ਨੂੰ ਇਹ ਸੀ ਕਿ ਸਿੱਖੀ ਦੇ ਨਾਲ ਰਿਲੇਟਿਡ ਹੋਵੇ, ਵੀ ਕੁੜੀ ਗੁਰਸਿੱਖ ਪਰਿਵਾਰ ਦੀ ਹੀ ਹੋਣੀ ਚਾਹੀਦੀ, ਚਾਹੇ ਉਹ ਗਰੀਬ ਹੋਣ, ਚਾਹੇ ਉਹ ਅਮੀਰ ਹੋਣ। ਚਲੋ ਦੇਖੋ ਨਾ, ਕਈ ਸਿਰਫ ਰੰਗ ਰੂਪ ਦੇਖਦੇ ਨੇ, ਪਰ ਉਹਨਾਂ ਨੇ ਉਹਦੇ ਗੁਣ ਦੇਖੇ ਸੀ। ਅਤੇ ਚਲੋ ਕਹਿੰਦੇ ਕਿ ਰਿਸ਼ਤਾ ਸਾਡਾ ਐਤਵਾਰ ਵਾਲੇ ਦਿਨ ਹੀ ਪੱਕਾ ਹੋ ਗਿਆ। ਕਹਿੰਦੇ ਉਹ ਆਂਟੀ ਨੇ ਕਿਹਾ ਕਿ ਸ਼ਾਮ ਨੂੰ ਅਸੀਂ ਆਪਣੇ ਬੇਟੇ ਨੂੰ ਬੁਲਾਵਾਂਗੇ, ਮੈਂ ਪਹਿਲਾਂ ਕੁੜੀ ਦੇਖਣਾ ਚਾਹੁੰਦੀ ਸੀ। ਕਹਿੰਦੇ ਮੈਂ ਅਚਾਨਕ ਇਸ ਕਰਕੇ ਤੁਹਾਡੇ ਘਰ ਆਏ ਕਿ ਦੇਖ ਸਕੀਏ ਕਿ ਕਿਸ ਤਰ੍ਹਾਂ ਦੀ ਹੈ ਕੁੜੀ। ਮਤਲਬ ਜਦੋਂ ਅਚਾਨਕ ਸਾਡੇ ਘਰ ਕੋਈ ਆਵੇ, ਸਾਡਾ ਬਿਹੇਵੀਅਰ ਦੇਖ ਕੇ ਉਹ ਇੰਪਰੈਸ ਹੋ ਜੇ, ਸਾਡਾ ਬਿਹੇਵੀਅਰ ਦੇਖ ਕੇ ਉਹ ਵੀ ਮਤਲਬ ਨਾ ਖੁਸ਼ ਹੋਵੇ ਵੀ ਇਹ ਤਾਂ ਚੰਗੇ ਹੀ ਨਹੀਂ ਬਿਹੇਵੀਅਰ ਕਰਦੇ ਹੈਗੇ। ਜੇ ਦੱਸ ਕੇ ਆਵਾਂਗੇ ਕਿ ਅਸੀਂ ਰਿਸ਼ਤੇ ਵਾਸਤੇ ਆਏਂਗੇ ਤਾਂ ਉਹ ਸਿਖਾ ਦਿੰਦੇ ਨੇ ਆਪਣੀ ਕੁੜੀ ਨੂੰ ਵੀ ਹਾਂ ਜੀ ਇੱਦਾਂ ਕਰਨਾ ਹੈ। ਅਤੇ ਅਚਾਨਕ ਆਏ ਨੇ ਅਤੇ ਉਹ ਤਾਂ ਕਰਕੇ ਕਹਿੰਦੇ ਕਿ ਚਲੋ ਸ਼ਾਮ ਨੂੰ ਕਹਿੰਦੇ ਉਹਨਾਂ ਨੇ ਨਾ ਭੂਆ ਜੀ ਦੇ ਘਰ ਹੀ ਨਾ ਉਹਨਾਂ ਨੇ ਆਪਣੀ ਉੱਥੇ ਹੀ ਮੁੰਡੇ ਨੂੰ ਬੁਲਾ ਲਿਆ। ਕਹਿੰਦੇ ਸਾਡੀ ਆਪਸ 'ਚ ਗੱਲ ਕਰਵਾਤੀ। ਕਹਿੰਦੇ ਚਲੋ ਮੈਂ ਤਾਂ ਕੀ ਹੀ ਕਹਿਣਾ ਸੀਗਾ, ਪਰਮਾਤਮਾ ਦਾ ਭਲ ਭੇਜਿਆ ਹੋਇਆ ਰਿਸ਼ਤਾ ਸੀ ਕਿ ਰੱਬ ਨੇ ਹੀ ਭੇਜਿਆ ਹੈ। ਕਹਿੰਦੇ ਫਿਰ ਜੋ ਵੀ ਕੰਮ ਹੁੰਦਾ ਸੀ ਮੈਨੂੰ ਐਂ ਲੱਗਦਾ ਸੀ ਕਿ ਮੇਰਾ Waheguru ਖੁਦ ਕਰ ਰਹੇ ਨੇ। ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਨੇ ਛੇਵੇਂ ਚੁਪਹਿਰੇ 'ਚ ਮੇਰੇ 'ਤੇ ਕਿਰਪਾ ਕੀਤੀ। ਛੇਵਾਂ ਚੁਪਹਿਰਾ ਹਜੇ ਮੈਂ ਕੱਟਣ ਹੀ ਲੱਗੀ ਹਾਂ ਅਤੇ ਮੈਨੂੰ ਖੁਸ਼ੀ ਦੀ ਖਬਰ ਆਈ। ਮੈਂ ਪਾਠ ਕਰਦੇ ਰਹਿਣਾ, Waheguru ਦਾ ਸਿਮਰਨ ਕਰਦੇ ਰਹਿਣਾ ਅਤੇ ਮਨ ਵਿੱਚ ਇਹ ਵੀ ਕਹਿਣਾ ਕਿ Waheguru ਮੇਰੀਆਂ ਗਲਤੀਆਂ ਨੂੰ ਬਖਸ਼ਾ, Waheguru ਮੇਰੀਆਂ ਭੁੱਲਾਂ ਨੂੰ ਬਖਸ਼ਾਈ। ਦੇਖੋ Waheguru ਬਹੁਤ ਅਪਰੰਪਾਰ ਹੈ, ਉਹ ਸਾਡੀਆਂ ਭੁੱਲਾਂ ਨੂੰ ਛੇਤੀ ਹੀ ਮਾਫ ਕਰ ਦਿੰਦਾ ਹੈ। Waheguru ਸਾਡੇ 'ਤੇ ਕਿਰਪਾ ਕਰਦੇ ਨੇ।
ਕਹਿੰਦੇ ਸਾਡਾ ਛੇ ਮਹੀਨੇ ਬਾਅਦ ਮੈਰਿਜ ਸੀਗੀ। ਕਹਿੰਦੇ ਕਿ ਇੱਕ ਵਾਰ ਅਸੀਂ ਗੁਰਦੁਆਰਾ ਸਾਹਿਬ ਗਏ, ਹਰਿਮੰਦਰ ਸਾਹਿਬ, ਫਿਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਚੁਪਹਿਰਾ ਕੱਟਣ ਕਹਿੰਦੇ ਮੈਂ ਗਈ ਫਸਟ ਟਾਈਮ, ਅਤੇ ਕਹਿੰਦੇ ਕਿ ਉੱਥੇ ਮੈਨੂੰ ਫਿਰ ਉਹ ਮਿਲ ਗਈ, ਮਤਲਬ ਜੋ ਮੇਰੀ ਹੋਣ ਵਾਲੀ ਸਾਸੂ ਮਾਂ ਸੀ। ਕਹਿੰਦੇ ਕਿ ਉਹ ਮੈਨੂੰ ਦੇਖ ਕੇ ਨਾ ਬਹੁਤ ਖੁਸ਼ ਹੋਏ। ਜਦੋਂ ਕੋਈ ਅਚਾਨਕ ਮਿਲੇ ਨਾ ਤਾਂ ਕਹਿੰਦੇ ਉਹ ਨਾ ਲੋਕਾਂ ਨੂੰ ਦੱਸਣ ਲੱਗੇ ਕਿ ਇਹ ਮੇਰੀ ਨੂੰਹ ਹੈ, ਇਹ ਮੇਰੀ ਨੂੰਹ ਬਣਨੀ ਹੈ। ਕਹਿੰਦੇ ਅਸੀਂ ਦੋਨਾਂ ਸੱਸ ਨੂੰਹ ਨੇ ਪਹਿਲਾ ਚੁਪਹਿਰਾ ਉੱਥੇ ਕੱਟਿਆ ਸੀ ਬਾਬਾ ਦੀਪ ਸਿੰਘ ਜੀ ਦੇ ਘਰ। ਵੇਖੋ, Waheguru ਕਿਰਪਾ ਕਰਦੇ ਨੇ ਸਭ 'ਤੇ ਅਤੇ Waheguru ਕਿਰਪਾ ਵੀ ਕਰਨ ਸਭ 'ਤੇ। ਸਰਬੱਤ ਦਾ ਭਲਾ ਮੰਗਿਆ ਕਰੋ, Waheguru ਦੇ ਨਾਮ ਨਾਲ ਜੁੜਿਆ ਕਰੋ। ਉਹ ਤੋਂ ਟੁੱਟ ਗਏ ਤਾਂ ਸਮਝ ਲਓ ਸਾਡੇ ਨਾਲ ਕੋਈ ਜੁੜਿਆ ਹੀ ਨਹੀਂ। ਜੇ ਉਹਦੇ ਨਾਲ ਜੁੜ ਗਏ ਤਾਂ ਸਭ ਕੁਛ ਆਪਣਾ ਹੈ, ਠੀਕ ਹੈ ਨਾ? ਇਸ ਕਰਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੇ ਉਸ ਭੈਣ ਦਾ ਛੇਵੇਂ ਚੁਪਹਿਰੇ 'ਚ ਵਿਆਹ ਦੀ ਗੱਲ ਨੂੰ ਸਿਰੇ ਚੜ੍ਹਾਇਆ, ਨਹੀਂ ਤੇ ਕੋਈ ਨਾ ਕੋਈ ਰਿਸ਼ਤਾ ਜ਼ਰੂਰ ਆਉਂਦਾ ਸੀ ਅਤੇ ਪਰ ਸਿਰੇ ਕੋਈ ਨਹੀਂ ਸੀ ਚੜ੍ਹਦਾ। ਕਹਿੰਦੇ ਕਿ ਛੇ ਮਹੀਨੇ ਬਾਅਦ ਸਾਡੀ ਮੈਰਿਜ ਹੋ ਗਈ, ਅਸੀਂ ਬਹੁਤ ਖੁਸ਼ ਸੀ। ਅਸੀਂ ਥੋੜ੍ਹੇ ਕੁ ਦਿਨਾਂ ਬਾਅਦ ਉੱਥੇ ਫੇਰ ਗਏ ਮੱਥਾ ਟੇਕਣ ਗੁਰੂ ਦੇ ਘਰ, ਰਾਮਦਾਸ ਗੁਰੂ ਦੇ ਘਰ, ਬਾਬਾ ਦੀਪ ਸਿੰਘ ਦੇ ਘਰ। ਕਹਿੰਦੇ ਪਹਿਲੇ ਚੁਪਹਿਰੇ ਮੈਂ ਇਕੱਲੀ ਗਈ ਸੀ, ਦੂਜੀ ਵਾਰ ਮੈਂ ਆਪਣੇ ਹਸਬੈਂਡ ਨੂੰ ਲੈ ਕੇ ਗਈ ਸੀ। Waheguru ਨੇ ਮੈਨੂੰ ਇੰਨਾ ਕੁਝ ਦਿੱਤਾ ਹੈ ਕਿ ਮੈਂ ਕਹਿੰਦੇ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਅਤੇ Waheguru ਸਭ ਦੀਆਂ ਮੁਸ਼ਕਲਾਂ ਦਾ ਹੱਲ ਵੀ ਕਰਦੇ ਨੇ। ਇਹ ਨਹੀਂ ਕਿ ਬੰਦਾ ਕੁਛ ਕਹਿੰਦਾ ਹੈ ਅਤੇ ਕੀ। ਇਸ ਕਰਕੇ ਰੱਬ 'ਤੇ ਵਿਸ਼ਵਾਸ ਕਰਿਆ ਕਰੋ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ। ਕਮੈਂਟ ਵਿੱਚ ਬਾਕਸ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਆ ਕਰੋ। Waheguru ਜੀ ਕਾ ਖਾਲਸਾ, ਸ਼੍ਰੀ Waheguru ਜੀ ਕੀ ਫਤਿਹ।